ਸ਼੍ਰੀ ਅਕਾਲ ਜੀ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਤੇ ਬਾਈਪਾਸ ਤੇ ਮੌਜੂਦ ਹਾਂ ਔਰ ਬਿਲਕੁਲ ਤੁਸੀਂ ਸਾਡੇ ਸਾਹਮਣੇ ਦੇਖ ਪਾ ਰਹੇ ਹੋ ਕਿ ਇੱਥੋਂ ਲੰਘ ਕੇ ਗਿਆ ਔਰ ਚੰਦ ਮਿੰਟਾਂ ਤੱਕ ਉਹ ਇੱਥੇ ਪਹੁੰਚ ਜਾਣਗੇ, ਸਟੇਜ ਤੇ ਪਹੁੰਚ ਜਾਵਣਗੇ। ਔਰ BSP ਦੇ ਜਿੰਨੇ ਸਮਰਥਕ ਹੈ ਉਹਨਾਂ 'ਚ ਉਤਸ਼ਾਹ ਬਹੁਤ ਹੈ ਔਰ ਨਾਲ ਦੀ ਨਾਲ ਸਟੇਜ ਤੇ ਵੀ ਜਿਹੜਾ ਕਲਚਰਲ ਪ੍ਰੋਗਰਾਮ ਚੱਲ ਰਿਹਾ। ਤਾਂ ਹੁਣ ਬਹੁਤ ਥੋੜੇ ਮਿੰਟਾਂ ਤੇ ਤੁਹਾਨੂੰ ਤੁਹਾਨੂੰ ਸਿੱਧੀਆਂ ਤਸਵੀਰਾਂ ਸਟੇਜ ਤੋਂ ਦਿਖਾਉਂਦੇ ਹਾਂ, ਤੁਸੀਂ ਬਣੇ ਰਹਿਣਾ ਹੋਰ ਵੀਡੀਓਜ਼ ਦੇ ਨਾਲ ਪੀਬੀ ਬੱਤੀ ਨਵਾਂਸ਼ਹਿਰ ਨਾਲ। ਦੂਜੀ ਵੀਡੀਓ ਵਿੱਚ ਤੁਹਾਨੂੰ ਜਿਹੜੀਆਂ ਤਸਵੀਰਾਂ ਸਿੱਧੀਆਂ ਸਟੇਜ ਤੋਂ ਦਿਖਾਵਾਂਗੇ ਔਰ ਚੰਦ ਮਿੰਟਾਂ ਵਿੱਚ ਬਸਪਾ ਸੁਪਰੀਮੋ ਭੈਣ ਕੁਮਾਰੀ ਮਾਯਾਵਤੀ ਜੀ ਜਿਹੜੇ ਇੱਥੇ ਪਹੁੰਚ ਜਾਣਗੇ। ਹੈਲੀਕਾਪਟਰ ਜਿਹੜਾ ਲੰਘ ਕੇ ਗਿਆ ਔਰ ਪੁਲਿਸ ਦੀ ਤਾਇਨਾਤੀ ਪੁਲਿਸ ਦੀ ਤਾਇਨਾਤੀ ਚੱਪੇ ਚੱਪੇ ਤੇ ਹੈ। ਔਰ ਤਕਰੀਬਨ ਜੋ ਸਾਡੇ ਤੱਕ ਖਬਰ ਪਹੁੰਚੀ ਹੈ, ਤੇਰਾਂ ਹਲਕਿਆਂ ਦੇ ਜਿਹੜੇ ਉਮੀਦਵਾਰ BSP ਦੇ ਇੱਥੇ ਪਹੁੰਚੇ ਹੋਏ ਹਨ। ਲੱਖਾਂ ਦਾ ਇਕੱਠ ਹੈ, ਜਿੱਥੇ ਜਿੱਥੇ ਨਿਗਾਹ ਮਾਰ ਲਓ ਉੱਥੇ ਤੁਹਾਨੂੰ BSP ਦੇ ਸਮਰਥਕ ਨਜ਼ਰ ਆਉਣਗੇ। ਸੌ ਮੀਟਰ ਦਾ ਤਾਂ ਇਹ ਪੰਡਾਲ ਹੀ ਹੈ, ਤੁਸੀਂ ਦੇਖੋ ਕਿੱਡਾ ਵੱਡਾ ਪੰਡਾਲ ਹੈ। ਤਿਆਰੀਆਂ ਜਿਹੜੀਆਂ ਯਾਰ ਉਹ ਤੁਹਾਨੂੰ ਸਾਫ਼ ਨਜ਼ਰ ਆ ਰਹੀਆਂ ਹਨ। ਤਾਂ ਭਾਜੀ ਉਹਨਾਂ ਨਾਲ ਗੱਲ ਕਰ ਰਹੇ। ਭਾਜੀ, ਕਿਹੜੇ ਏਰੀਏ ਤੋਂ ਆਏ ਤੁਸੀਂ?
ਹਾਂਜੀ, ਪਿੰਡ ਟੱਪਰੀਆਂ ਖੁਰਦ ਤੋਂ ਜੀ।
ਕਿੱਥੋਂ ਆਏ ਜੀ? ਟੱਪਰੀਆਂ ਖੁਰਦ ਤੋਂ। ਅੱਛਾ, ਸਾਰੇ ਪੰਜਾਬ ਤੋਂ ਇੱਥੇ ਸਮਰਥਕ ਪਹੁੰਚੇ ਆ।
ਹਾਂਜੀ, ਸਾਰੇ ਪੰਜਾਬ ਤੋਂ ਜੀ।
ਭੈਣ ਕੁਮਾਰੀ ਜੀ ਹੁਣ ਉਹਨਾਂ ਦਾ ਹੈਲੀਕਾਪਟਰ ਲੰਘ ਕੇ ਗਿਆ, ਕਿੰਨੇ ਕੁ ਦੇਰ ਤੱਕ ਇੱਥੇ ਪਹੁੰਚ ਜਾਣਗੇ
ਹਾਂਜੀ, ਬਸ ਪੰਜ ਮਿੰਟ ਦਾ ਕਾਰਨ ਲੱਗਾ ਜੀ।
ਤੇ ਕਿੰਨਾ ਕੁ ਉਤਸ਼ਾਹ ਹੈ ਤੁਹਾਡੇ 'ਚ?
ਬਹੁਤ ਅੱਛਾ ਹੈ ਜੀ।
ਅੱਛਾ, ਤੇਰਾਂ ਸੀਟਾਂ ਜਿਹੜੀਆਂ ਆ ਉਹਨਾਂ 'ਚ ਕੀ ਲੱਗਦਾ ਕਿੰਨੇ ਕੁ ਹਿੱਸੇ ਆਉਣਗੀਆਂ?
ਅਸੀਂ ਵੱਧ ਤੋਂ ਵੱਧ ਸੀਟਾਂ ਜਿੱਤਾਂਗੇ ਜੀ। ਕੁਛ
ਅੱਛਾ, ਅੱਜ ਕੀ ਉਮੀਦ ਹੈ, ਕੀ ਐਲਾਨ ਕਰਕੇ ਜਾਣਗੇ?
ਅੱਜ ਐਲਾਨ ਕਰਨਗੇ, ਉਮੀਦਵਾਰ ਉਤਸ਼ਾਹ ਭਰਨਗੇ ਵਰਕਰਾਂ 'ਚ, ਜੋਸ਼ ਭਰਨਗੇ ਵਰਕਰਾਂ।
ਜੋਸ਼ ਭਰਨਗੇ? ਜੀ ਜੀ, ਜੋਸ਼ ਪੂਰਾ ਤਕੜਾ ਜੀ।
ਜੈ ਭੀਮ, ਜੈ ਭੀਮ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਭੈਣ ਜੀ ਆਗੇ ਬੜੋ,
ਜੈ ਭਾਰਤ, ਜੈ ਭਾਰਤ, ਜਿੰਦਾਬਾਦ ਜਿੰਦਾਬਾਦ, ਹਮ ਤੁਹਾਰੇ ਸਾਥ ਹੈ।
ਅੱਛਾ, ਇੰਨਾ ਇਕੱਠ ਜੀ, ਸੌ ਮੀਟਰ ਦਾ ਪੰਡਾਲ ਹੀ ਹੈ, ਪੂਰੇ ਪੰਜਾਬ ਤੋਂ ਜਿਹੜੇ ਸਮਰਥਕ ਪਹੁੰਚੇ ਆ।
ਹਾਂਜੀ ਜੀ ਜੀ, ਪੂਰੇ ਪੰਜਾਬ ਤੋਂ।
ਹੂੰ ਸਟੇਜ ਤੋਂ ਵੀ ਜਿਹੜਾ ਜੋਸ਼ ਭਰਿਆ ਜਾ ਰਿਹਾ।
ਹਾਂਜੀ
ਹੂੰ ਅੱਛਾ, ਭੈਣ ਕੁਮਾਰੀ ਮਾਯਾਵਤੀ ਥੋੜੀ ਦੇਰ ਚ ਪਹੁੰਚ ਜਾਣਾ, ਕੀ ਉਮੀਦਾਂ ਰੱਖਦੇ ਹੋ ਤੁਸੀਂ?
ਜੀ। ਭੈਣ ਜੀ ਸਾਡੇ ਜਿਹੜੇ ਕੈਂਡੀਡੇਟਸ ਹੈਗੇ ਆ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਜਾਣਗੇ ਕਿ ਉਹ ਵੱਡੀ ਵੱਡੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਨ ਅਤੇ ਜਾ ਕੇ ਲੋਕ ਸਭਾ ਦੀ ਜਿਹੜੀ ਚੋਣ ਨੂੰ ਬਹੁਤ ਵੱਡੀ ਜਿੱਤ ਭੈਣ ਜੀ ਦੇ ਝੋਲੀ ਪਾਉਣ।
ਹੂੰ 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 ਅੱਛਾ, ਦੋ ਹਜ਼ਾਰ ਬਾਈ ਚ ਵੀ ਆਈ ਸੀ ਭੈਣ ਜੀ ਔਰ ਉਸ ਤੋਂ ਬਾਅਦ ਡਾਕਟਰ ਨਛੱਤਰਪਾਲ ਜੀ ਜਿੱਤੇ ਸੀ ਨਵਾਂਸ਼ਹਿਰ ਚ, ਆਏ ਸੀ ਦਾਣਾ ਮੰਡੀ ਚ, ਤਾਂ ਹੁਣ ਕੁਝ ਉਹੋ ਜਿਹੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ?
ਹਾਂਜੀ ਜੀ। ਹੁਣ ਐਤਕੀ ਭੈਣ ਜੀ ਆਏ ਆ ਤਾਂ ਉਮੀਦ ਆ ਸਾਨੂੰ ਵੀ ਜਾਣੀ ਕਿ ਜ਼ਿਆਦਾ ਨਹੀਂ ਤਾਂ ਚਾਰ ਪੰਜ ਸੀਟਾਂ ਜ਼ਰੂਰ ਲੋਕ ਸਭਾ ਦੀਆਂ ਜਿੱਤਣਗੇ।
ਤੇ ਗੜੀ ਸਾਹਿਬ ਜਿੱਥੋਂ ਪਾਰਟਿਸਿਪੇਟ ਕਰ ਰਹੇ ਆ ਉਹ ਜੀ ਜੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੀ ਸਥਿਤੀ ਲੱਗ ਰਹੀ ਹੈ?
ਲੋਕ ਸਭਾ ਅਨੰਦਪੁਰ ਤੋਂ ਜੀ। ਲੋਕ ਸਭਾ ਤੋਂ ਬਹੁਤ ਹੀ ਸਥਿਤੀ ਮਜ਼ਬੂਤ ਹੈਗੀ ਆ, ਕਿਉਂਕਿ ਇੱਕ ਗੜੀ ਸਾਹਿਬ ਹੀ ਆ ਜਿਹੜੇ ਇਲਾਕੇ ਦੇ ਕੈਂਡੀਡੇਟ ਹੈਗੇ ਆ, ਬਾਕੀ ਸਾਰੇ ਜਿੰਨੇ ਕੈਂਡੀਡੇਟ ਆ ਉਹ ਬਾਹਰੋਂ ਲਿਆਂਦੇ ਗਏ ਆ, ਉਹ ਕਿਰਾਏ ਦੇ ਹੈਗੇ ਆ।
ਹੂੰ
ਉਹਨਾਂ ਨੇ ਜੇ ਅਗਰ ਜਿੱਤ ਵੀ ਜਾਣਗੇ ਤਾਂ ਵੀ ਆਪਣੇ ਘਰਾਂ ਨੂੰ ਚੱਲ ਜਾਣਾ, ਜੇ ਹਾਰ ਵੀ ਗਏ ਤਾਂ ਤਾਂ ਵੀ ਆਪਣੇ ਘਰਾਂ ਨੂੰ ਚੱਲ ਜਾਣਾ, ਕਿਉਂਕਿ ਗੜੀ ਸਾਹਿਬ ਵੀ ਸਾਡੇ ਹੈਗੇ ਕੈਂਡੀਡੇਟ ਇੱਥੇ ਦੇ ਆ ਤੇ ਉਹ ਜਿੱਤਣਗੇ ਤੇ ਆਪਣੇ ਇਲਾਕੇ ਦਾ ਵਿਕਾਸ ਕਰਨਗੇ।
ਗੜੀ ਸਾਹਿਬ ਇੱਥੇ ਰਹਿਣਗੇ ਜੀ।
ਤੇ ਇਸ ਕਰਕੇ ਇਲਾਕਾ ਨਿਵਾਸੀ ਜਿਹੜੇ ਆ ਬੜੇ ਹੀ ਜੋਸ਼ ਦੇ ਨਾਲ ਗੜੀ ਸਾਹਿਬ ਨੂੰ ਜਿਤਾਉਣ ਲਈ ਪੂਰੇ ਪੱਬਾ ਭਾਰਾ।
ਜੀ ਜੀ ਤੁਸੀਂ ਭਾਜੀ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬਸ ਜੈ ਭੀਮ, ਜੈ ਭਾਰਤ ਜੀ, thank you.
ਭਾਈ ਸਾਹਿਬ ਤੁਸੀਂ?
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬੱਤੀ ਨਿਊਜ਼ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਜਿਹੜਾ ਤੁਸੀਂ ਬਹੁਜਨਾਂ ਦੀ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਤਤਪਰ ਹੋ, ਲੱਗੇ ਹੋ, ਇੰਨੀ ਧੁੱਪ ਦੇ ਵਿੱਚ ਵੀ ਆਏ। ਸਭ ਤੋਂ ਪਹਿਲਾਂ ਤੁਹਾਡਾ ਹੱਥ ਜੋੜ ਕੇ ਧੰਨਵਾਦ ਦੋਨਾਂ ਭਰਾਵਾਂ ਦਾ। ਦੇਖੋ, ਅੱਜ ਬਹੁਜਨ ਸਮਾਜ ਪਾਰਟੀ ਦੀ ਨੈਸ਼ਨਲ ਆਗੂ ਭੈਣ ਕੁਮਾਰੀ ਮਾਯਾਵਤੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼, ਪੰਜਾਬ ਦੇ ਲੋਕਾਂ ਨੂੰ ਇੱਕ ਦਿਸ਼ਾ ਨਿਰਦੇਸ਼ ਦੇਣ ਦੇ ਲਈ ਆ ਰਹੇ ਨੇ ਕਿ ਇਸ ਵਾਰ ਦੁਨੀਆ ਦੀ ਕੋਈ ਤਾਕਤ ਜਿਹੜੀ ਆ ਪੰਜਾਬ ਦੇ ਵਿੱਚੋਂ ਹਾਥੀ ਨੂੰ ਪਾਰਲੀਮੈਂਟ ਪਹੁੰਚਣ ਚੋਂ ਰੋਕ ਨਹੀਂ ਸਕਦੀ।
ਜੀ
ਕਿਉਂ? ਕਿਉਂਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਤੁਸੀਂ ਅਗਰ ਬਾਇਓਗ੍ਰਾਫੀ ਜਿਹੜੀ ਡਾਟਾ ਦੇਖੋ ਤਾਂ ਬਹੁਜਨ ਸਮਾਜ ਪਾਰਟੀ ਦੀ ਸਿੱਧੀ ਸਿੱਧੀ ਲੜਾਈ ਕਾਂਗਰਸ ਪਾਰਟੀ ਨਾਲ ਆ। ਤਿੰਨ ਤਿੰਨ ਉਮੀਦਵਾਰ ਜਿਹੜੇ ਛੱਡ ਕੇ ਗਏ, ਕੋਈ ਝਾੜੂ 'ਚ, ਕੋਈ ਬੀਜੇਪੀ 'ਚ, ਲੋਕਾਂ ਨੂੰ ਮੂਰਖ ਬਣਾਉਣ ਦੇ ਲਈ ਲੱਗੇ ਹੋਏ ਆ। ਬਹੁਜਨ ਸਮਾਜ ਪਾਰਟੀ ਦੇ ਹਾਥੀ ਨੂੰ ਰੋਕਣ ਦੇ ਲਈ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ ਵੀ ਇੱਕ ਸਾਪਨਾਥ ਆ, ਇੱਕ ਨਾਗਨਾਥ ਆ। ਤੋਂ ਅੱਜ ਭਾਰਤ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਪਨਾਥ ਤੇ ਨਾਗਨਾਥ ਦੋਨੇ ਇਕੱਠੇ ਹੋ ਗਏ ਆ ਬਸਪਾ ਨੂੰ ਰੋਕਣ ਦੇ ਲਈ।
ਅੱਛਾ, ਬਾਕੀ ਪਾਰਟੀਆਂ ਦਲ ਬਦਲੀਆਂ ਬਹੁਤ ਚੱਲਦੀਆਂ, ਬਸਪਾ ਚ ਇੱਦਾਂ ਦਾ ਕੋਈ ਸੀਨ ਨਹੀਂ ਹੈ।
ਬਹੁਜਨ ਸਮਾਜ ਪਾਰਟੀ ਇੱਕ ਪੋਲੀਟੀਕਲ ਪਾਰਟੀ ਹੋਣ ਦੇ ਨਾਲ ਨਾਲ ਇੱਕ ਮਹਾਪੁਰਸ਼ਾਂ ਦਾ ਚਲਾਇਆ ਹੋਇਆ ਅੰਦੋਲਨ ਆ। ਬਸਪਾ ਦਾ ਵਰਕਰ ਭੁੱਖਾ ਰਹਿ ਲੂਗਾ, ਨਾਲ ਨਹੀਂ ਮੰਗਾਇਆ ਗਿਆ। ਤੁਸੀਂ ਮੇਰਾ ਮੇਰੀ ਗੱਡੀ ਖੜੀ ਮਰੂਤੀ ਅੱਠ ਸੌ, ਮੈਂ ਚਾਰ ਪਰੌਂਠੇ ਘਰੋਂ ਆਪਣੀ ਮਾਤਾ ਕੋਲੋਂ, ਜਦੋਂ ਕਿ ਮੇਰੀ ਮਾਤਾ ਨੂੰ ਪੈਰਾਲਾਈਜ਼ ਹੋਇਆ ਹੋਇਆ, ਮੈਂ ਚਾਰ ਪਰੌਂਠੇ ਘਰੋਂ ਲੈ ਕੇ ਆਇਆ ਆਪਣੇ। ਇਦਾਂ ਹੀ ਸਾਡੇ ਸਾਰੇ ਵਰਕਰ ਕਿਸੇ ਦੇ ਮੁਹਤਾਜ ਨਹੀਂ, ਕਿਸੇ ਦੇ ਸਹਾਰੇ ਤੇ ਨਹੀਂ। ਇਹ ਸਾਰਾ ਇਕੱਠ ਇੱਕ ਇੱਕ ਪੈਸੇ।
ਇਸ ਦੇ ਸੱਦੇ ਤੇ ਨਹੀਂ ਹੈ। ਉਸ ਤੋਂ ਬਾਅਦ ਸਿੱਧੀਆਂ ਤਸਵੀਰਾਂ ਤੁਹਾਨੂੰ ਸਟੇਜ ਤੋਂ ਦਿਖਾ ਦੇਣੀਆਂ। ਚੰਦ ਹੀ ਮਿੰਟਾਂ ਵਿੱਚ ਭੈਣ ਕੁਮਾਰੀ ਮਾਯਾਵਤੀ ਜੀ ਜਿਹੜੇ ਪਹੁੰਚ ਜਾਣਗੇ, ਤੁਹਾਨੂੰ ਸਟੇਜ ਤੋਂ ਤਸਵੀਰਾਂ ਸਿੱਧੀਆਂ pb32 nawanshahr ਤੇ ਦਿਖਾਈਆਂ ਜਾਣਗੀਆਂ। ਔਰ ਸਟੇਜ ਤੋਂ ਇਸ ਸਮੇਂ ਡਾਕਟਰ ਨਛੱਤਰਪਾਲ ਜੀ ਜੋਸ਼ ਭਰ ਰਹੇ ਨੇ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ।